ਤਰ੍ਹਾਂ ਜਿਹੜਾ ਬ੍ਰਾਹਮਣ ਸਮਾਜ ਹੈ, ਇਹ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ, ਇਹਨਾਂ ਨੂੰ ਕਿਸ ਤਰ੍ਹਾਂ ਉੱਪਰ ਲੈ ਕੇ ਜਾਣਾ, ਕਿਵੇਂ ਜੋੜ ਕੇ ਰੱਖਣਾ, ਕਿਸ ਤਰ੍ਹਾਂ ਤੁਹਾਡੀ ਨਜ਼ਰ?
ਦੇਖੋ, ਬ੍ਰਾਹਮਣ ਸਮਾਜ ਸਦੀਆਂ ਤੋਂ ਸ੍ਰੇਸ਼ਟ ਹਰ ਖੇਤਰ ਦੇ ਵਿੱਚ ਰਿਹਾ। ਧਰਮ ਦੀ ਲੜਾਈ ਜਦੋਂ ਹੁੰਦੀ ਹੈ, ਨੌਵੀਂ ਪਾਤਸ਼ਾਹੀ, 10ਵੀਂ ਪਾਤਸ਼ਾਹੀ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਬ੍ਰਾਹਮਣ ਪਰਿਵਾਰਾਂ 'ਚ ਬ੍ਰਾਹਮਣ ਮਾਂ ਦੀ ਕੋਖ 'ਚੋਂ ਜਨਮ ਲੈ ਕੇ ਦੇਸ਼ ਦੀ ਗੱਲ ਹੋਵੇ, ਧਰਮ ਦੀ ਗੱਲ ਹੋਵੇ, ਸਮਾਜ ਦੀ ਗੱਲ ਹੋਵੇ, ਅੱਗੇ ਵੱਧ ਕੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਸੇ ਕਰਕੇ ਮੈਂ ਕਹਿੰਦਾ ਕਿ ਬ੍ਰਾਹਮਣ ਹੋਣ ਦਾ ਮਤਲਬ ਹੈ ਰਿਸਪੌਂਸਿਬਲ ਹੋਣਾ, ਕਿਉਂਕਿ ਤੁਸੀਂ ਦੇਖਦੇ ਹੋ ਬ੍ਰਾਹਮਣ ਕਦੀ ਆਪਣੇ ਲਈ ਕਦੀ ਕੁਝ ਨਹੀਂ ਮੰਗਦਾ। ਸਵੇਰੇ 4 ਵਜੇ ਠੰਡ ਚ ਉੱਠ ਕੇ ਪੂਜਾ ਸਾਡੇ ਬ੍ਰਾਹਮਣ ਕਰਦੇ ਆ। ਉਹ ਜਦੋਂ ਸਾਰਾ ਕੁਝ ਪੂਜਾ ਪਾਠ ਖਤਮ ਹੋ ਜਾਂਦੀ, ਫਿਰ ਉਹ ਕਹਿੰਦੇ ਵਿਸ਼ਵ ਕਾ ਕਲਿਆਣ ਹੋ। ਉਹ ਇਹ ਨਹੀਂ ਕਹਿੰਦੇ ਵੀ ਬ੍ਰਾਹਮਣਾਂ ਦਾ ਕਲਿਆਣ ਹੋ, ਸਰਬੱਤ ਦਾ ਭਲਾ ਮੰਗਦੇ ਆ।
ਮੈਂ ਸਰਬੱਤ ਦਾ ਭਲਾ ਮੰਗਦੇ। ਪੰਜਾਬ ਦੇ ਵਿੱਚ ਬ੍ਰਾਹਮਣ ਪਹਿਲਾਂ ਹੀ ਬਣੇ ਹੋਏ ਨੇ, ਗਰੁੱਪ ਵੀ ਬਣੇ ਆ ਕਈ ਬ੍ਰਾਹਮਣ ਸਮਾਜ ਦੇ ਵਿੱਚ। ਕਿਸ ਤਰ੍ਹਾਂ ਜੋੜੋਗੇ ਸਾਰਿਆਂ ਨੂੰ ਵੀ ਜੁੜ ਕੇ ਚੱਲਣ, ਤਾਂ ਜੋ ਕਹਿੰਦੇ ਵੀ ਏਕੇ 'ਚ ਤਾਕਤ ਹੈ, ਭਾਵੇਂ ਕੋਈ ਵੀ ਸਮਾਜ ਹੈ, ਜੇ ਇੱਕ ਹੈ ਤਾਂ ਸਭ ਕੁਝ ਹੈ।
ਜੀ।
ਕਿਸ ਤਰ੍ਹਾਂ ਸਾਰਿਆਂ ਨੂੰ ਜੋੜੋਗੇ?
ਪਿਆਰ ਇੱਕ ਏਦਾਂ ਦੀ ਤਾਕਤ ਹੈ ਜਿਹਦੇ ਨਾਲ ਤੁਸੀਂ ਦੁਸ਼ਮਣ ਨੂੰ ਜੋੜ ਲੈਂਦੇ ਹੋ। ਇਹ ਤਾਂ ਮੇਰਾ ਆਪਣਾ ਖੂਨ ਹੈ, ਇਹ ਤਾਂ ਮੇਰੇ ਸੱਤ ਰਿਸ਼ੀਆਂ ਦਾ ਖੂਨ ਹੈ।
ਹਾਂ ਹੂੰ
ਅਸੀਂ ਜਿਹੜੇ ਸੱਤ ਰਿਸ਼ੀਆਂ ਨੂੰ ਪੂਜਦੇ ਹਾਂ, ਉਹਨਾਂ ਸੱਤਾਂ ਰਿਸ਼ੀਆਂ ਤੋਂ ਹੀ ਸਾਡਾ ਬ੍ਰਾਹਮਣ ਸਮਾਜ ਅੱਗੇ ਚੱਲਿਆ। ਤੇ ਮੈਂ ਆਪਣੇ ਖੂਨ ਨੂੰ ਜੇ ਸਮਾਜ ਨੂੰ ਜੋੜ ਸਕਦਾ, ਦੂਸਰੇ ਧਰਮਾਂ ਦੇ ਮਜ਼ਹਬਾਂ ਦੇ ਲੋਕ ਮੇਰੇ ਨਾਲ ਜੁੜ ਸਕਦੇ ਆ, ਇਹ ਤਾਂ ਮੇਰਾ ਆਪਣਾ ਖੂਨ ਹੈ। ਸਿਰਫ ਇਹ ਥੋੜਾ ਜਿਹਾ ਠੰਡਾ ਪਿਆ ਹੋਇਆ ਸੀ, ਉਹਦੇ ਵਿੱਚ ਗਰਮੀ ਲਿਆਉਣ ਦੇ ਲਈ ਮੈਨੂੰ ਪ੍ਰਮਾਤਮਾ ਨੇ ਆਸ਼ੀਰਵਾਦ ਦਿੱਤਾ।
ਹੂੰ
100 ਸਾਲ ਦਾ ਵੀ ਹਨੇਰਾ ਹੋਵੇ ਨਾ, ਇੱਕ ਦੀਪਕ ਜਲਾਉਣ ਦੀ ਲੋੜ ਹੁੰਦੀ ਹੈ। ਤੇ ਮੈਂ ਬ੍ਰਾਹਮਣ ਸਮਾਜ ਨੂੰ ਇਕਜੁੱਟ ਕਰਨ ਲਈ, ਇੱਕ ਝੰਡੇ ਥੱਲੇ ਖੜਾ ਕਰਨ ਦੇ ਲਈ ਉਹ ਦੀਪਕ ਜਿਹੜਾ ਜਲਾਉਣ ਦਾ ਆਸ਼ੀਰਵਾਦ ਭਗਵਾਨ ਪਰਸ਼ੁਰਾਮ ਜੀ ਨੇ ਮੈਨੂੰ ਦਿੱਤਾ ਹੈ। ਫਿਰ ਜਦੋਂ ਸੱਤਾ ਦੇ ਵਿੱਚ ਗੱਲ ਹੋਵੇ, ਨਿਆਂ ਦੀ ਗੱਲ ਹੋਵੇ, ਸਮਾਜ ਦੀ ਗੱਲ ਹੋਵੇ, ਜੇ ਚਾਬੀ ਬ੍ਰਾਹਮਣ ਦੇ ਹੱਥ 'ਚ ਹੋਊਗੀ ਨਾ, ਤੇ ਵੰਡਿਆ ਵੀ ਬਰਾਬਰ ਜਾਊਗਾ ਤੇ ਵੰਡਿਆ ਵੀ ਉਹਨਾਂ ਨੂੰ ਜਾਊਗਾ ਜਿਹੜੇ ਨੀਡੀ ਹੋਣਗੇ। ਚਾਪਲੂਸ, ਲਾਲਚੀ, ਚੁਗਲਖੋਰ ਤੇ ਜਿਹੜੇ ਸਮਾਜ ਦੇ ਵਿੱਚ ਨਫ਼ਰਤ ਪੈਦਾ ਕਰਦੇ ਆ, ਇਹ ਤੁਹਾਡੇ ਸਾਹਮਣੇ ਇਹ ਇਹਨਾਂ ਨੇ ਆਪੇ ਡਿਫਾਈਨ ਹੋ ਕੇ ਇੱਕ ਸਾਈਡ ਤੇ ਹੋ ਜਾਣਾ। ਚੰਗੇ ਲੋਕ ਸਮਾਜ ਦੇ ਉੱਪਰ ਆਣਗੇ।
ਤੁਸੀਂ ਚਾਬੀ ਕਿਹਾ, ਚਾਬੀ ਤਾਂ ਦੇਸ਼ ਦੀ ਹਮੇਸ਼ਾ ਬ੍ਰਾਹਮਣਾਂ ਕੋਲ ਹੀ ਰਹੀ ਹੈ, ਬੜੇ ਬੜੇ ਉੱਚੇ ਅਹੁਦਿਆਂ ਤੇ ਵੀ ਰਹੇ ਨੇ, ਪਰ ਕਮੀ ਕਿੱਥੇ ਰਹਿ ਗਈ?
ਅਸਲ ਦੇ ਵਿੱਚ ਨਾ ਜੀ, ਬ੍ਰਾਹਮਣ ਦਾ ਸਭ ਤੋਂ ਵੱਡਾ ਹਥਿਆਰ ਹੈ ਸਟੱਡੀ, ਪੜ੍ਹਾਈ। ਕਮੀ ਰਹਿ ਗਈ ਸਾਡੀ ਮੂਲ ਲੈਂਗੁਏਜ ਹੈ ਸੰਸਕ੍ਰਿਤ। ਸਾਡੇ ਸਾਰੇ ਗ੍ਰੰਥ, ਸਾਡਾ ਸਾਰਾ ਸਿਸਟਮ ਸੰਸਕ੍ਰਿਤ 'ਚ ਹੈ। ਲੇਕਿਨ ਬਦਕਿਸਮਤੀ ਹੈ ਸਟੇਟ ਦੀ ਜਾਂ ਦੇਸ਼ ਦੀ ਕਿ ਸਾਡੀ ਜਿਹੜੀ ਸਭ ਤੋਂ ਅਹਿਮ ਲੈਂਗੁਏਜ ਹੈ, ਉਹਨੂੰ ਹੌਲੀ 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 ਖਤਮ ਕੀਤਾ ਜਾ ਰਿਹਾ ਹੈ।
ਖਤਮ ਖਤਮ।
ਲੇਕਿਨ ਜਿੱਥੇ ਸਾਡੇ ਚੋਟ ਹੁੰਦੀ ਪਈ ਹੈ, ਜਿੱਥੋਂ ਅਸੀਂ ਕਮਜ਼ੋਰ ਹੁੰਦੇ ਪਏ ਹਾਂ, ਜਿੱਥੋਂ ਇੱਕ ਇਹ ਨਹੀਂ ਦੱਸਦੇ ਹੈਗੇ ਕਿ ਨੌਵੀਂ ਪਾਤਸ਼ਾਹੀ, 10ਵੀਂ ਪਾਤਸ਼ਾਹੀ, ਉਹਨਾਂ ਦੇ ਨਾਲ ਬ੍ਰਾਹਮਣਾਂ ਨੇ ਪੋਟੇ ਪੋਟੇ ਕਟਾ ਲਏ, ਉਹ ਨਹੀਂ ਦੱਸਦੇ। ਇੱਕ ਫੈਬਰੀਕੇਟਰ ਕਰੈਕਟਰ ਕੱਢ ਕੇ ਲੈਣ ਦਾ ਗੰਗੂ ਦਾ, ਜਦ ਕਿ ਕਿਸੇ ਸਿੱਖ ਇਤਿਹਾਸ ਦੇ ਵਿੱਚ ਉਹਦਾ ਕੋਈ ਜ਼ਿਕਰ ਹੀ ਹੈ ਨਹੀਂਗਾ।
ਉਹਨੂੰ ਵਾਰਿਆ ਜਾਂਦਾ,
ਜਿਨ੍ਹਾਂ ਨੂੰ ਅੱਜ ਆਰਕਸ਼ਣ ਮਿਲਦਾ ਪਿਆ, ਸਰਕਾਰ ਦੇਈ ਜਾਏ ਉਹਨਾਂ ਨੂੰ ਆਰਕਸ਼ਣ, ਅਸੀਂ ਨਹੀਂ ਅਸੀਂ ਕਹਿੰਦੇ ਸਾਰੇ ਜਣੇ ਬਰਾਬਰ ਆ, ਕਿਉਂਕਿ ਸਾਡਾ ਸਮਾਜ ਏਦਾਂ ਦਾ ਵਾ, ਇਹਦੇ ਚ ਸਾਡਾ ਵਾਲਮੀਕੀ ਭਾਈਚਾਰਾ, ਸਾਡਾ ਰਵਿਦਾਸ ਭਾਈਚਾਰਾ, ਸਾਡੇ ਬਾਕੀ ਭਾਈਚਾਰੇ, ਜਿੱਥੇ ਜ਼ਰੂਰਤ ਹੈ ਉਹਨਾਂ ਨੂੰ ਮਿਲਣਾ। ਲੇਕਿਨ ਇੱਕ ਪਰਿਵਾਰ 'ਚ ਚਾਰ ਬੰਦੇ ਨੇ, ਚਾਰੋਂ ਸਰਕਾਰੀ ਨੌਕਰੀ ਤੇ ਨੇ, ਅਗਰ ਉੱਥੇ ਵੀ ਆਰਕਸ਼ਣ ਮਿਲਦਾ ਪਿਆ ਵਾ ਤੇ ਉਹ ਕਿਤੇ ਨਾ ਕਿਤੇ ਜਿਹੜਾ ਦੂਜਾ ਸਮਾਜ ਹੈ, ਜਿਹੜਾ ਆਰਥਿਕ ਰੂਪ 'ਚ ਹੈ ਸਵਰਨ ਹੈ ਲੇਕਿਨ ਆਰਥਿਕ ਰੂਪ 'ਚ ਕਮਜ਼ੋਰ ਹੈ, ਉਹਦਾ ਅਧਿਕਾਰ ਤਹਿਸ ਨਹਿਸ ਕੀਤਾ ਜਾ ਰਿਹਾ, ਉਹਨੂੰ ਬਰਬਾਦ ਕੀਤਾ ਜਾ ਰਿਹਾ।
ਉਹ ਵੀ ਆਰਕਸ਼ਣ ਲੈ ਰਿਹਾ। ਜ਼ਰੂਰਤਮੰਦ ਹੈ ਉਹ। ਪੰਜਾਬ ਦੇ ਨੌਜਵਾਨ ਨੇ ਜਿਹੜੇ ਅੱਜ ਨਸ਼ੇ 'ਚ ਗਲਤਾਨ ਸਾਡੀ ਜਵਾਨੀ ਹੋ ਰਹੀ ਹੈ, ਜਾਂ ਜਿਹੜੇ ਚੰਗੇ ਪੜ੍ਹ ਲਿਖ ਕੇ ਕੁਝ ਫੋਰਨ 'ਚ ਜਾ ਰਹੇ ਹੈ, ਕੋਈ ਇਦਾਂ ਦੀ ਸਟ੍ਰੈਟਜੀ ਸਰਕਾਰ ਤੱਕ ਪਹੁੰਚਾਉਣੀ ਹੈ? ਵੈਸੇ ਤਾਂ ਪਹਿਲੇ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ ਆਪਣੇ ਲੈਵਲ ਤੇ, ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ।
ਜੀ ਜੀ ਜੀ।
ਇਹ ਐਸੀਆਂ, ਫਿਰ ਤੁਸੀਂ ਕੀ ਚਾਹੁੰਦੇ ਹੋ ਵੀ ਸਾਡੇ ਜਿਹੜੇ ਨੌਜਵਾਨ ਇੱਥੇ ਰਹਿ ਕੇ ਕੰਮ ਵੀ ਕਰਨ ਤੇ ਨਸ਼ਿਆਂ ਤੋਂ, ਕੁਰੀਤੀਆਂ ਤੋਂ ਬਚਣ ਵੀ?
ਜਿਹੜੇ ਸੰਸਕਾਰ ਹੈ ਨਾ ਤੁਹਾਡੇ, ਜਿਹੜੇ ਪਰਿਵਾਰ ਤੋਂ ਮਿਲੇ ਹੋਏ ਸੰਸਕਾਰ ਹੈਗੇ ਨੇ, ਉਹ ਸਾਰੀ ਜ਼ਿੰਦਗੀ ਜੀਵਨ ਤੋਂ ਲੈ ਕੇ ਮਰਨ ਤੱਕ ਉਹਨਾਂ ਸੰਸਕਾਰਾਂ ਦਾ ਪ੍ਰਭਾਵ ਰਹਿੰਦਾ ਪੰਜਾਬ ਨੇ ਐਕਚੁਅਲ ਦੇ ਵਿੱਚ ਜਦੋਂ ਦੇ ਅਸੀਂ ਆਜ਼ਾਦ ਹੋਏ ਆ ਜਾਂ ਆਜ਼ਾਦੀ ਤੋਂ ਪਹਿਲੇ ਬਾਰਡਰ ਸਟੇਟ ਹੋਣ ਕਰਕੇ ਪੰਜਾਬ ਹਮੇਸ਼ਾ ਨਿਸ਼ਾਨੇ ਤੇ ਰਿਹਾ ਦੁਸ਼ਮਣਾਂ ਦੇ।
ਜੀ। ਹਾਂ।
ਬਾਰਡਰ ਸਟੇਟ ਹੋਣ ਕਰਕੇ ਇਹ ਜਿਹੜੀ ਡਰੱਗਸ ਤਸਕਰੀ ਹੈ, ਇਹਨੇ ਪੰਜਾਬ ਦੇ ਵਿੱਚ ਕੁਝ ਸਰਕਾਰਾਂ ਦੀ ਕਮਜ਼ੋਰੀ ਰਹੀ ਹੈ।
ਹੂੰ ਹੂੰ
ਆ ਜਿਹੜੇ ਪਿਛਲੇ ਦਿਨਾਂ ਵਿੱਚ ਤੁਸੀਂ ਆ ਗੈਂਗਸਟਰ ਮੁੰਡੇ ਕਿਸੇ ਦੇ ਘਰ ਤੇ ਗੋਲੀ ਚਲਾਤੀ, ਕਿਸੇ ਦੇ ਫੈਕਟਰੀ 'ਚ ਚਲਾਤੀ, ਉਹ ਪੈਸੇ ਕਿੰਨੇ ਮਿਲਦੇ ਆ ਉਹਨਾਂ ਨੂੰ? 5000, 10,000, 20,000। ਜਦੋਂ ਪਰਿਵਾਰ ਦਾ ਬੱਚਾ police ਦੇ ਨਾਲ ਮੁਕਾਬਲੇ 'ਚ ਮਾਰਿਆ ਜਾਂਦਾ ਹੈ ਜਾਂ ਇੰਜਰਡ ਹੋ ਜਾਂਦਾ ਹੈ, ਉਹਦੀ ਤੇ ਪੱਟੀ ਤੱਕ ਦੇ ਪੈਸੇ ਨਹੀਂ ਕੋਈ ਦੇਣ ਨੂੰ ਤਿਆਰ ਹੁੰਦਾ। ਉਹ ਕਹਿੰਦਾ ਹੁਣ ਤੇਰਾ ਕੰਮ ਖਤਮ ਹੋ ਗਿਆ, ਤੂੰ ਪਿੱਛੇ, ਅਸੀਂ ਨਵਾਂ ਲੱਭਦੇ ਹਾਂ।
ਜੀ।
ਇਹ ਸਾਡੇ ਨੌਜਵਾਨਾਂ ਨੂੰ ਵੀ ਸਮਝਣਾ ਪਊਗਾ ਵੀ ਤੁਹਾਡਾ ਜਿਹੜਾ ਕੀਮਤੀ ਬਲੱਡ ਹੈਗਾ, ਇਹ ਤੁਹਾਡਾ ਆਪਣੇ ਮਾਂ ਦੇ ਵਾਸਤੇ, ਤੁਹਾਡੇ ਬਾਪ ਦੇ ਵਾਸਤੇ, ਤੁਹਾਡੀਆਂ ਭੈਣਾਂ ਵਾਸਤੇ, ਸਮਾਜ ਦੇ ਵਾਸਤੇ ਹੈ, ਨਾ ਕਿ ਇਹ ਸੜਕਾਂ ਤੇ ਡੁੱਲਣ ਵਾਸਤੇ ਹੈ।
ਸਮਾਜ।
ਇੱਥੇ ਕੋਈ ਭੁੱਖਾ ਨਹੀਂ ਸੋ ਸਕਦਾ। ਜਿਹੜਾ ਨਹੀਂ ਵੀ ਕਮਾ ਸਕਦਾ ਨਾ, ਉਹਦੇ ਵਾਸਤੇ ਵੀ ਮੰਦਰ ਗੁਰਦੁਆਰਿਆਂ 'ਚ ਹਰ ਵੇਲੇ ਜੈ ਜੈਕਾਰ ਹੁੰਦੀ ਹੈ। ਇਸ ਕਰਕੇ ਮਿਹਨਤ ਵੱਲ ਧਿਆਨ ਦੇਣ। ਜਦੋਂ ਲੱਗੇ ਕਿ ਵੀ ਮੈਨੂੰ ਕਿਤੇ ਨਸ਼ੇ ਦਾ ਸ਼ੌਂਕ ਪੈਣ ਲੱਗਾ ਜਾਂ ਮੈਨੂੰ ਮਾੜੀ ਕੋਈ ਸੋਹਬਤ ਮਿਲਦੀ ਪਈ, ਆਪਣੀ ਮਾਂ ਨੂੰ ਤੇ ਆਪਣੇ ਪਿਤਾ ਨੂੰ ਦੇਖ ਲੈਣ ਕਿ ਵੀ ਸਭ ਤੋਂ ਪਹਿਲਾਂ ਨਿਸ਼ਾਨਾ ਤੁਹਾਡੇ ਨਸ਼ੇ ਦੇ ਉਹਨਾਂ ਨੇ ਬਣਨਾ ਹੈ।
ਬ੍ਰਾਹਮਣ ਸਮਾਜ ਲਈ ਕੋਈ ਖਾਸ ਸੰਦੇਸ਼, ਕਿਹੜੇ ਦਿਨ ਤੁਸੀਂ ਇੱਥੇ ਬੈਠੋਗੇ ਇਸ ਆਫਿਸ ਦੇ ਵਿੱਚ ਜੋ ਸਰਕਾਰ ਵੱਲੋਂ ਦਿੱਤਾ ਗਿਆ, ਜਾਂ ਲੁਧਿਆਣੇ ਤੁਹਾਡੀ ਰਿਹਾਇਸ਼ ਹੈ, ਉੱਥੇ ਵੀ ਦਫ਼ਤਰ ਹੈ?
ਜੀ, ਬ੍ਰਾਹਮਣ ਸਮਾਜ ਨੂੰ ਮੈਂ ਪੰਜਾਬ ਦੇ ਬ੍ਰਾਹਮਣ ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਮੋਹਾਲੀ 68 ਸੈਕਟਰ 'ਚ ਫੋਰੈਸਟ ਆਫਿਸ ਹੈ, ਉਹਦੇ 5ਵੀਂ ਫਲੋਰ ਦੇ ਉੱਪਰ ਟਾਵਰ ਨੰਬਰ 5 'ਚ ਬ੍ਰਾਹਮਣ ਵੈਲਫੇਅਰ ਬੋਰਡ ਦਾ ਦਫ਼ਤਰ ਹੈ, ਜਿੱਥੇ ਤੁਸੀਂ ਮੰਗਲਵਾਰ ਨੂੰ ਤੇ ਸ਼ੁੱਕਰਵਾਰ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਨੂੰ ਮਿਲ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ। ਉਸ ਤੋਂ ਇਲਾਵਾ ਲੁਧਿਆਣੇ ਭਾਰਤ ਨਗਰ ਚੌਂਕ ਗੁਲਮੋਹਰ ਹੋਟਲ ਦੇ ਬਿਲਕੁਲ ਐਡਜੋਇਨਿੰਗ ਮੇਰਾ ਆਫਿਸ ਹੈਗਾ ਵਾ। ਬਾਕੀ ਦਿਨ ਮੈਂ ਉੱਥੇ ਮਿਲਦਾ ਵਾਂ। ਇਸ ਤੋਂ ਇਲਾਵਾ ਤੁਸੀਂ ਮੇਰਾ ਨੰਬਰ ਨੋਟ ਕਰ ਸਕਦੇ ਹੋ, 9876900073 ਮੇਰਾ ਨੰਬਰ ਹੈ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਦਿੱਕਤ ਹੈ, ਕੋਈ ਕੰਮ ਨਹੀਂ ਹੋ ਰਿਹਾ, ਤੁਸੀਂ ਸੰਪਰਕ ਕਰੋ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਸਿੰਘ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਕਰਾਂਗੇ ਰੰਗਲੇ ਪੰਜਾਬ ਦੀ। ਪੰਜਾਬ ਦੀ ਜੇ ਗੱਲ ਕਰੀਏ, ਹਰ ਧਰਮ ਦਾ ਸਤਿਕਾਰ ਹੈ ਇੱਥੇ। punjab sarkar ਨੇ ਪਿਛਲੇ ਦਿਨੀ ਜਿਹੜਾ ਬ੍ਰਾਹਮਣ ਸਮਾਜ ਹੈ ਉਹਦੇ ਲਈ ਇੱਕ ਬੋਰਡ ਨਿਯੁਕਤ ਕੀਤਾ, ਉਸ ਬੋਰਡ ਦੇ ਚੇਅਰਮੈਨ ਲਾਏ, ਸਮਾਜ ਸੇਵਾ ਦੇ ਵਿੱਚ ਜਿਨ੍ਹਾਂ ਦਾ ਵੱਡਾ ਨਾਂ ਹੈ ਤੇ ਪੱਤਰਕਾਰੀ ਖੇਤਰ ਦੇ ਵਿੱਚ ਵੀ ਬਹੁਤ ਲੰਮੇ ਸਮੇਂ ਤੋਂ ਵਿਚਰਦੇ ਆ ਰਹੇ ਨੇ, ਪੰਕਜ ਸ਼ਾਰਦਾ ਜੀ। ਅੱਜ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੇ ਆ, ਗੱਲਬਾਤ ਕਰਾਂਗੇ ਸ਼ਾਰਦਾ ਸਾਹਿਬ ਦੇ ਨਾਲ ਵੀ ਕਿਸ ਤਰ੍ਹਾਂ ਸਮਾਜ ਨੂੰ ਦੇਖਦੇ ਨੇ, ਕਿਵੇਂ ਸਮਾਜ ਨੂੰ ਜੋੜ ਕੇ ਚੱਲਣਗੇ, ਸਮਾਜ ਲਈ ਕਿਸ ਤਰ੍ਹਾਂ ਭਲਾਈ ਦੇ ਕੰਮ ਕਰਨਗੇ। ਸਵਾਗਤ ਹੈ ਸ਼ਾਰਦਾ ਸਾਹਿਬ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਹੈ, ਬੋਰਡ ਦੇ ਚੇਅਰਮੈਨ ਹੈ, ਵੱਡੀ ਜ਼ਿੰਮੇਵਾਰੀ ਸਰਕਾਰ ਨੇ ਦਿੱਤੀ ਹੈ। ਕਿਸ ਤਰ੍ਹਾਂ ਦੇਖਦੇ ਹੋ ਸਮਾਜ ਨੂੰ, ਕੀ ਕੀ ਕੁਰੀਤੀਆਂ ਨੇ ਸਮਾਜ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਬ੍ਰਾਹਮਣ ਸਮਾਜ ਹੈ ਇਹ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ ਹੈ, ਇਹਨਾਂ ਨੂੰ ਕਿਸ ਤਰ੍ਹਾਂ ਉੱਪਰ ਲੈ ਕੇ ਜਾਣਾ, ਕਿਵੇਂ ਜੋੜ ਕੇ ਰੱਖਣਾ, ਕਿਸ ਤਰ੍ਹਾਂ ਤੁਹਾਡੀ ਨਜ਼ਰ 'ਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬ੍ਰਾਹਮਣ ਸਮਾਜ ਸਦੀਆਂ ਤੋਂ ਸ੍ਰੇਸ਼ਟ ਹਰ ਖੇਤਰ ਦੇ ਵਿੱਚ ਰਿਹਾ। ਜੇ ਤੁਸੀਂ ਵੇਦ ਦੇਖ ਲਓ, ਸ਼ਾਸਤਰ ਦੇਖ ਲਓ, ਬ੍ਰਾਹਮਣ ਸਮਾਜ ਦੀ ਦੇਣ ਹੈ। ਜੇ ਦੇਸ਼ ਦੀ ਆਜ਼ਾਦੀ ਦੀ ਪਹਿਲੀ ਗੋਲੀ ਮੰਗਲ ਪਾਂਡੇ ਜੀ ਚਲਾਉਂਦੇ ਨੇ, ਉਸ ਤੋਂ ਬਾਅਦ ਧਰਮ ਦੀ ਲੜਾਈ ਜਦੋਂ ਹੁੰਦੀ ਹੈ, ਨੌਵੀਂ ਪਾਤਸ਼ਾਹੀ, 10ਵੀਂ ਪਾਤਸ਼ਾਹੀ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਬ੍ਰਾਹਮਣ ਪਰਿਵਾਰਾਂ 'ਚ ਬ੍ਰਾਹਮਣ ਮਾਂ ਦੀ ਕੋਖ 'ਚੋਂ ਜਨਮ ਲੈ ਕੇ ਦੇਸ਼ ਦੀ ਗੱਲ ਹੋਵੇ, ਧਰਮ ਦੀ ਗੱਲ ਹੋਵੇ, ਸਮਾਜ ਦੀ ਗੱਲ ਹੋਵੇ, ਅੱਗੇ ਵੱਧ ਕੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਸੇ ਕਰਕੇ ਮੈਂ ਕਹਿੰਦਾ ਕਿ ਬ੍ਰਾਹਮਣ ਹੋਣ ਦਾ ਮਤਲਬ ਹੈ ਰਿਸਪੌਂਸਿਬਲ ਹੋਣਾ।
ਔਰ ਇੱਕ ਜ਼ਿੰਮੇਵਾਰੀ ਹੈ, ਜਦੋਂ ਬ੍ਰਾਹਮਣ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਜ਼ਿੰਮੇਵਾਰੀ ਮਿਲਦੀ ਹੈ, ਉਹ ਕਿਉਂਕਿ ਤੁਸੀਂ ਦੇਖਦੇ ਹੋ ਬ੍ਰਾਹਮਣ ਕਦੀ ਆਪਣੇ ਲਈ ਕਦੀ ਕੁਝ ਨਹੀਂ ਮੰਗਦਾ। ਸਵੇਰੇ 4 ਵਜੇ ਠੰਡ ਚ ਉੱਠ ਕੇ ਪੂਜਾ ਸਾਡੇ ਬ੍ਰਾਹਮਣ ਕਰਦੇ ਆ। ਉਹ ਜਦੋਂ ਸਾਰਾ ਕੁਝ ਪੂਜਾ ਪਾਠ ਖਤਮ ਹੋ ਜਾਂਦੀ, ਫਿਰ ਉਹ ਕਹਿੰਦੇ ਵਿਸ਼ਵ ਕਾ ਕਲਿਆਣ ਹੋ। ਉਹ ਇਹ ਨਹੀਂ ਕਹਿੰਦੇ ਵੀ ਬ੍ਰਾਹਮਣਾਂ ਦਾ ਕਲਿਆਣ ਹੋ, ਸਰਬੱਤ ਦਾ ਭਲਾ ਮੰਗਦੇ ਆ।
ਸਰਬੱਤ ਦਾ ਭਲਾ ਮੰਗਦੇ,
ਔਰ ਤੁਸੀਂ ਦੇਖੋ ਸਾਡੇ ਜਿਹੜੇ ਪ੍ਰਕਾਂਡ ਬ੍ਰਾਹਮਣ ਨੇ, ਉਹ ਪੂਜਾ ਕਰਦੇ ਨੇ, ਹਵਨ ਕਰਦੇ ਨੇ, ਐਡੇ ਐਡੇ ਵੱਡੇ ਯੱਗ ਕਰਦੇ ਨੇ। ਔਰ ਯੱਗ ਦੀ ਜਦੋਂ ਸੰਪੰਨ ਹੋ ਜਾਂਦਾ, ਕਿਉਂਕਿ ਮੰਤਰ ਦੇਵਤੇ ਜਿਹੜੇ ਉਹ ਮੰਤਰਾਂ ਦੇ ਵੱਸ 'ਚ ਹੈ ਤੇ ਮੰਤਰ ਹੈ ਬ੍ਰਾਹਮਣਾਂ ਦੇ ਵੱਸ 'ਚ। ਆਪਣੀ ਤਾਕਤ ਦੇ ਨਾਲ ਉਹ ਪੂਜਾ ਪਾਠ 'ਚ ਦੇਵੀ ਦੇਵਤਿਆਂ ਨੂੰ ਨੀਚੇ ਧਰਤੀ ਤੇ ਲੈ ਆਉਂਦੇ ਨੇ। ਜਦੋਂ ਜਾਂਦੇ ਨੇ, ਆਸ਼ੀਰਵਾਦ ਦੇਣ ਦੀ ਗੱਲ ਆਉਂਦੀ ਹੈ ਤੇ ਉਹ ਸਾਰੀ ਝੋਲੀ ਆਪਣੇ ਯਜਮਾਨ ਦੀ ਚ ਪਾ ਦਿੰਦੇ ਆ, ਜਿਹੜਾ ਸਾਹਮਣੇ ਬੈਠ ਕੇ ਪੂਜਾ ਕਰਦਾ। ਇਹ ਹੈ ਬ੍ਰਾਹਮਣਾਂ ਦੀ ਖੂਬਸੂਰਤੀ ਸਮਾਜ ਦੇ ਵਿੱਚ ਜੇ ਆਪਾਂ ਆ ਜਾਈਏ ਤਾਂ ਬ੍ਰਾਹਮਣ ਹੋਣ ਦਾ ਮਤਲਬ ਹੈ ਇੱਕ ਜ਼ਿੰਮੇਵਾਰ ਨਾਗਰਿਕ ਹੋਣਾ।
ਜੀ।
ਸਮਾਜ ਕੋਈ ਹੋਵੇ, ਕਿਉਂਕਿ ਅਸਲ ਦੇ ਵਿੱਚ ਅਸੀਂ ਸਾਰੇ ਸਨਾਤਨੀ ਆ। ਬ੍ਰਾਹਮਣ ਦਾ ਮਤਲਬ ਹੈ ਨਾ ਕਿ ਜ਼ਿੰਮੇਵਾਰ ਹੈ। ਔਰ ਸ਼ਾਇਦ ਪਿਛਲੇ 25-30 ਸਾਲਾਂ ਦੇ ਵਿੱਚ ਜਿਹੜੇ ਮੇਰਾ ਜ਼ਿੰਦਗੀ ਦਾ ਇੱਕ ਲੰਬਾ ਸਫ਼ਰ ਰਿਹਾ, ਚਾਹੇ ਬਤੌਰ ਜਰਨਲਿਸਟ ਰਿਹਾ ਵਾ, ਚਾਹੇ ਉਹ ਬਤੌਰ ਨਾਲ ਨਾਲ ਮੈਂ ਸੋਸ਼ਲ ਕਾਜ਼ ਕਰਦਾ ਚਲਾ ਗਿਆ ਵਾਂ, ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਹੀ ਮੌਜੂਦਾ ਸਰਕਾਰ ਜਿਹੜੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚੀਫ ਮਿਨਿਸਟਰ ਭਗਵੰਤ ਮਾਨ ਜੀ, ਖਾਸ ਤੌਰ ਤੇ ਮਨੀਸ਼ ਸਿਸੋਦੀਆ ਦੀ ਜਿਹੜੇ ਪੰਜਾਬ ਦੇ ਪ੍ਰਭਾਰੀ ਹੈ, ਉਹਨਾਂ ਨੇ ਕੰਮਾਂ ਨੂੰ ਦੇਖਦਿਆਂ ਹੋਇਆਂ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਔਰ ਮੈਂ ਸਮਝਦਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਪੰਜਾਬ ਦੇ ਬ੍ਰਾਹਮਣਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ।
ਜੀ, ਕੀ ਕੀ ਸਟ੍ਰੈਟਜੀ ਕੀ ਹੈ ਵੀ ਕਿਸ ਤਰ੍ਹਾਂ ਜਿਹਨਾਂ ਪੰਜਾਬ ਦੇ ਵਿੱਚ ਬ੍ਰਾਹਮਣ ਪਹਿਲਾਂ ਹੀ ਬਣੇ ਹੋਏ ਨੇ, ਗਰੁੱਪ ਵੀ ਬਣੇ ਆ ਕਈ ਬ੍ਰਾਹਮਣ ਸਮਾਜ ਦੇ ਵਿੱਚ, ਕਿਸ ਤਰ੍ਹਾਂ ਜੋੜੋਗੇ ਸਾਰਿਆਂ ਨੂੰ ਵੀ ਜੁੜ ਕੇ ਚੱਲਣ, ਤਾਂ ਜੋ ਕਹਿੰਦੇ ਵੀ ਏਕੇ 'ਚ ਤਾਕਤ ਹੈ, ਭਾਵੇਂ ਕੋਈ ਵੀ ਸਮਾਜ ਹੈ, ਜੇ ਇੱਕ ਹੈ ਤਾਂ ਸਭ ਕੁਝ ਹੈ। ਕਿਸ ਤਰ੍ਹਾਂ ਸਾਰਿਆਂ ਨੂੰ ਜੋੜੋਗੇ? ਵੱਖ-ਵੱਖ ਸਭਾਵਾਂ ਬਣੀਆਂ ਹੋਈਆਂ ਨੇ, ਬ੍ਰਾਹਮਣ ਸਭਾ ਬਣੀਆਂ ਹੋਈਆਂ ਨੇ, ਕੀ ਉਹਨਾਂ ਨਾਲ ਕੋਈ ਮੀਟਿੰਗ ਰੱਖਤੀ ਵੀ ਸਾਰੀਆਂ ਸਭਾਵਾਂ ਨੂੰ ਮੀਟਿੰਗ ਕਰਕੇ ਇੱਕ ਝੰਡੇ ਥੱਲੇ ਤੁਸੀਂ ਲਿਆਓ?
ਮਕਬੂਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਮੈਂ 10 ਅਗਸਤ ਨੂੰ ਮੇਰੀ ਅਨਾਉਂਸਮੈਂਟ ਹੋਈ ਸੀ ਔਰ ਅੱਜ ਤੁਸੀਂ ਦੇਖ ਲਓ ਆਪਾਂ ਜਨਵਰੀ 'ਚ ਬੈਠੇ ਹੋਏ ਆ। ਪਿਛਲੇ 4-5 ਮਹੀਨਿਆਂ ਦੇ ਵਿੱਚ ਮੈਂ ਲਗਭਗ ਅੱਧਾ ਪੰਜਾਬ ਘੁੰਮ ਲਿਆ। ਜਿੰਨੇ ਮੇਰੇ ਬ੍ਰਾਹਮਣ ਪਰਿਵਾਰ ਨੇ, ਜਿੰਨੀਆਂ ਮੇਰੀਆਂ ਬ੍ਰਾਹਮਣ ਸਭਾਵਾਂ ਨੇ, ਮੈਂ ਸਾਰਿਆਂ ਤੱਕ ਅਪਰੋਚ ਕਰਦਾ ਪਿਆ ਵਾਂ। ਗੱਲ ਤੁਸੀਂ ਕੀਤੀ ਇਕੱਠੇ ਕਰਨ ਦੀ, ਪਿਆਰ ਇੱਕ ਏਦਾਂ ਦੀ ਤਾਕਤ ਹੈ ਜਿਹਦੇ ਨਾਲ ਤੁਸੀਂ ਦੁਸ਼ਮਣ ਨੂੰ ਜੋੜ ਲੈਂਦੇ ਹੋ। ਇਹ ਤਾਂ ਮੇਰਾ ਆਪਣਾ ਖੂਨ ਹੈ, ਇਹ ਤਾਂ ਮੇਰੇ ਸੱਤ ਰਿਸ਼ੀਆਂ ਦਾ ਖੂਨ ਹੈ। ਅਸੀਂ ਜਿਹੜੇ ਸੱਤ ਰਿਸ਼ੀਆਂ ਨੂੰ ਪੂਜਦੇ ਹਾਂ, ਉਹਨਾਂ ਸੱਤਾਂ ਰਿਸ਼ੀਆਂ ਤੋਂ ਹੀ ਸਾਡਾ ਬ੍ਰਾਹਮਣ ਸਮਾਜ ਅੱਗੇ ਚੱਲਿਆ। ਤੇ ਮੈਂ ਆਪਣੇ ਖੂਨ ਨੂੰ ਜੇ ਸਮਾਜ ਨੂੰ ਜੋੜ ਸਕਦਾ, ਦੂਸਰੇ ਧਰਮਾਂ ਤੇ ਮਜ਼ਹਬਾਂ ਦੇ ਲੋਕ ਮੇਰੇ ਨਾਲ ਜੁੜ ਸਕਦੇ ਆ, ਇਹ ਤਾਂ ਮੇਰਾ ਆਪਣਾ ਖੂਨ ਹੈ। ਸਿਰਫ ਇਹ ਥੋੜਾ ਜਿਹਾ ਠੰਡਾ ਪਿਆ ਹੋਇਆ ਸੀ, ਉਹਦੇ ਵਿੱਚ ਗਰਮੀ ਲਿਆਉਣ ਦੇ ਲਈ ਮੈਨੂੰ ਪ੍ਰਮਾਤਮਾ ਨੇ ਆਸ਼ੀਰਵਾਦ ਦਿੱਤਾ। ਔਰ ਤੁਸੀਂ ਦੇਖਦੇ ਪਏ ਹੋ ਮਲੇਰਕੋਟਲੇ ਤੋਂ ਆਏ ਹੋਏ ਨੇ, ਸਾਡੇ ਸ਼ਹਿਰੋਂ ਉਧਰੋਂ ਸੰਗਰੂਰ ਤੋਂ ਆਏ ਹੋਏ ਨੇ। ਅੱਜ ਅਸੀਂ ਪਹਿਲਾ ਦਿਨ ਸੀਗਾ ਸਾਡਾ ਬੈਠਣ ਦਾ। ਅਸੀਂ ਕਿਹਾ ਸੀਗਾ ਵੀ ਮੰਗਲਵਾਰ ਤੇ ਸ਼ੁੱਕਰਵਾਰ ਚੰਡੀਗੜ੍ਹ ਆਫਿਸ 'ਚ ਮਿਲਾਂਗੇ। ਸਾਡੇ ਲੋਕਲ ਧਾਮੀ ਸਾਹਿਬ ਬੈਠੇ ਨੇ, ਸਾਰੇ ਪਰਿਵਾਰ ਸਾਡੇ ਜਿਹੜੇ ਆ, ਇਹ ਇੱਕ 100 ਸਾਲ ਦਾ ਵੀ ਹਨੇਰਾ ਹੋਵੇ ਨਾ, ਇੱਕ ਦੀਪਕ ਜਲਾਉਣ ਦੀ ਲੋੜ ਹੁੰਦੀ ਹੈ। ਤੇ ਮੈਂ ਬ੍ਰਾਹਮਣ ਸਮਾਜ ਨੂੰ ਇਕਜੁੱਟ ਕਰਨ ਲਈ, ਇੱਕ ਝੰਡੇ ਥੱਲੇ ਖੜਾ ਕਰਨ ਦੇ ਲਈ ਉਹ ਦੀਪਕ ਜਿਹੜਾ ਜਲਾਉਣ ਦਾ ਆਸ਼ੀਰਵਾਦ ਭਗਵਾਨ ਪਰਸ਼ੁਰਾਮ ਜੀ ਨੇ ਮੈਨੂੰ ਦਿੱਤਾ ਹੈ। ਹੁਣ ਅੱਗੇ ਇਹਨਾਂ ਨੇ ਆਪਣੇ ਆਪ ਤੁਸੀਂ ਦੇਖਿਓ ਇਹ ਕਾਫਲਾ ਬਣੇਗਾ। ਕਿਉਂ? ਜਿਹੜਾ ਅੱਜ ਦਾ ਦੇਸ਼ ਦੀ ਗੱਲ ਮੈਂ ਬਾਅਦ ਚ ਕਰੂੰਗਾ, ਪੰਜਾਬ ਦੀ ਗੱਲ ਕਰਦੇ ਆ। ਪੰਜਾਬ ਦੇ ਵਿੱਚ ਜੋ ਪੋਲੀਟੀਕਲ ਅੰਕੜੇ ਉਹ ਦੱਸਦੇ ਆ ਕਿ ਅਸੀਂ 15-16% ਆ, ਮੈਂ ਕਹਿੰਦਾ 12% ਵੀ ਹੋਵਾਂਗੇ। 12% ਬਹੁਤ ਵੱਡੀ ਤਾਕਤ ਹੁੰਦੀ ਹੈ। ਤੇ ਜੇ ਕਿਤੇ ਮੇਰੀ ਤਾਕਤ ਇਹ ਬਜ਼ੁਰਗ ਮੇਰੇ ਤੇ ਪਿੱਠ ਤੇ ਆਸ਼ੀਰਵਾਦ ਰੱਖ ਕੇ ਚੱਲ ਪਏ ਤੇ ਅਸੀਂ ਪੰਜਾਬ 'ਚ ਬ੍ਰਾਹਮਣਾਂ ਨੂੰ ਇਕਜੁੱਟ ਕਰ ਲਿਆ, ਫਿਰ ਜਦੋਂ ਸੱਤਾ ਦੇ ਵਿੱਚ ਗੱਲ ਹੋਵੇ, ਨਿਆਂ ਦੀ ਗੱਲ ਹੋਵੇ, ਸਮਾਜ ਦੀ ਗੱਲ ਹੋਵੇ, ਜੇ ਚਾਬੀ ਬ੍ਰਾਹਮਣ ਦੇ ਹੱਥ 'ਚ ਹੋਊਗੀ ਨਾ, ਤੇ ਵੰਡਿਆ ਵੀ ਬਰਾਬਰ ਜਾਊਗਾ ਤੇ ਵੰਡਿਆ ਵੀ ਉਹਨਾਂ ਨੂੰ ਜਾਊਗਾ ਜਿਹੜੇ ਨੀਡੀ ਹੋਣਗੇ। ਚਾਪਲੂਸ, ਲਾਲਚੀ, ਚੁਗਲਖੋਰ ਤੇ ਜਿਹੜੇ ਸਮਾਜ ਦੇ ਵਿੱਚ ਨਫ਼ਰਤ ਪੈਦਾ ਕਰਦੇ ਆ, ਇਹ ਤੁਹਾਡੇ ਸਾਹਮਣੇ ਇਹਨਾਂ ਨੇ ਆਪੇ ਡਿਫਾਈਨ ਹੋ ਕੇ ਇੱਕ ਸਾਈਡ ਤੇ ਹੋ ਜਾਣਾ। ਚੰਗੇ ਲੋਕ ਸਮਾਜ ਦੇ ਉੱਪਰ ਆਣਗੇ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਦੇਸ਼ ਦੀ ਹਰ ਲੜਾਈ ਜਿਹੜੀ ਹੈ ਦੇਸ਼ ਵਾਸਤੇ ਉਹ ਪੰਜਾਬ ਤੋਂ ਸ਼ੁਰੂ ਹੁੰਦੀ ਹੈ। ਤੇ ਪੰਜਾਬੀਆਂ ਨੂੰ ਇਹ ਮਾਣ ਹੈ ਮਿਲਿਆ ਹੋਇਆ, ਔਰ ਇਸੇ ਮਾਣ ਦਾ ਮੈਂ ਸਮਝਦਾ ਵੀ ਅੱਗੇ ਸਨਮਾਨ ਕਰਨਾ ਬ੍ਰਾਹਮਣ ਵੈਲਫੇਅਰ ਬੋਰਡ ਦੀ ਜ਼ਿੰਮੇਵਾਰੀ ਹੈ।
ਜੀ ਅੱਛਾ, ਤੁਸੀਂ ਚਾਬੀ ਕਿਹਾ, ਚਾਬੀ ਤਾਂ ਦੇਸ਼ ਦੀ ਹਮੇਸ਼ਾ ਬ੍ਰਾਹਮਣਾਂ ਕੋਲ ਹੀ ਰਹੀ ਹੈ, ਬੜੇ ਬੜੇ ਉੱਚੇ ਅਹੁਦਿਆਂ ਤੇ ਵੀ ਰਹੇ ਨੇ, ਪਰ ਕਮੀ ਕਿੱਥੇ ਰਹਿ ਗਈ ਵੀ ਆਪਾਂ ਨੂੰ ਬੋਰਡ ਵੀ ਬਣਾਉਣੇ ਪੈਂਦੇ ਨੇ, ਸਭਾਵਾਂ ਵੀ ਬਣਾਉਣੀਆਂ ਪੈਂਦੇ ਨੇ, ਕਿੱਥੇ ਕਮੀ ਕਿੱਥੇ ਹੈ?
ਅਸਲ ਦੇ ਵਿੱਚ ਨਾ ਜੀ, ਬ੍ਰਾਹਮਣ ਦਾ ਸਭ ਤੋਂ ਵੱਡਾ ਹਥਿਆਰ ਹੈ ਸਟੱਡੀ, ਪੜ੍ਹਾਈ। ਤੇ ਸਾਡੇ ਜਿੰਨੇ ਅੱਜ ਜਿਹੜੇ ਕੋਈ ਸਾਇੰਟਿਸਟ ਤੁਸੀਂ ਦੇਖਦੇ ਹੋ, ਕੋਈ ਛੋਟਾ ਛੋਟਾ ਐਕਸਪੈਰੀਮੈਂਟ ਕਰਦੇ ਆ ਤੇ ਉਹ ਕਹਿੰਦੇ ਜੀ ਬੜਾ ਉਹਨਾਂ ਦਾ ਨਾਮ, ਕਿਸੇ ਨੂੰ ਨੋਬਲ ਮਿਲ ਗਿਆ, ਕਿਸੇ ਨੂੰ। ਇਹ ਜਿਹੜੀਆਂ ਚੀਜ਼ਾਂ ਲੱਭਦੇ ਪਏ ਆ ਤਾਰਿਆਂ ਦੀ, ਸਿਤਾਰਿਆਂ ਦੀ, ਇਹ ਸਾਡੇ ਬਜ਼ੁਰਗ ਸੈਂਕੜਾਂ ਸਾਲ ਪਹਿਲਾਂ ਲਿਖ ਕੇ ਕਿਤਾਬਾਂ ਸਾਡੇ ਕੋਲ ਪਈਆਂ, ਲੇਕਿਨ ਗ੍ਰੰਥ ਪਏ ਨੇ ਸਾਡੇ, ਏਡੇ ਏਡੇ ਗ੍ਰੰਥ ਪਏ ਨੇ ਕਿ ਰਾਵਣ ਦੇ ਕੋਲ ਮਨ ਦੀ ਗਤੀ ਦੇ ਨਾਲ ਉੜਨ ਵਾਲਾ ਰਥ ਸੀ। ਅੱਜ ਤੁਸੀਂ ਕਿਸੇ ਸਪੈਸ਼ਲ ਤਰ੍ਹਾਂ ਦਾ ਪੈਟਰੋਲ ਲੈ ਆਓ ਜਾਂ ਕੋਈ ਬੈਟਰੀ ਲਾ ਕੇ ਉਡਾਓਗੇ, ਮਨ ਦੀ ਗਤੀ ਦੇ ਨਾਲ ਉੜਨ ਵਾਲਾ ਰਥ ਸੀ।
ਐਡੀ ਪਾਵਰ ਸੀ,
ਐਡੀ ਪਾਵਰ ਸੀ। ਦੂਸਰੀ ਚੀਜ਼, ਉਹਦੇ 'ਚ ਕਿੰਨੇ ਬੰਦੇ ਚਾਹੀਦੇ ਆ, ਜਿੰਨਿਆਂ ਨੇ ਬਹਿਣਾ, ਇਕੱਲੇ ਨੇ ਬਹਿਣਾ, ਉਹਦਾ ਸਾਈਜ਼ ਇਕੱਲੇ ਵਾਲਾ ਹੋ ਜਾਂਦਾ ਸੀ। ਜੇ ਉਹਦੇ 'ਚ ਭਗਵਾਨ ਰਾਮ ਨੇ ਆਪਣੀ ਪੂਰੀ ਸੈਨਾ ਲੈ ਕੇ ਵਾਪਸ ਅਯੋਧਿਆ ਜਾਣਾ ਤੇ ਭਗਵਾਨ ਰਾਮ ਦੀ ਪੂਰੀ ਸੈਨਾ ਨੂੰ ਨਾਲ ਲਿਜਾਣ ਦੀ ਖਮਤਾ ਰੱਖਦਾ ਸੀ। ਇਹ ਸਾਰਾ ਕੁਝ ਹੈ, ਲੇਕਿਨ ਜਿਹੜੀ ਤੁਸੀਂ ਕਿ ਕਮੀ ਕਿੱਥੇ ਰਹਿ ਗਈ? ਕਮੀ ਰਹਿ ਗਈ ਸਾਡੀ ਮੂਲ ਲੈਂਗੁਏਜ ਹੈ ਸੰਸਕ੍ਰਿਤ।
ਸਾਡੇ ਸਾਰੇ ਗ੍ਰੰਥ, ਸਾਡਾ ਸਾਰਾ ਸਿਸਟਮ ਸੰਸਕ੍ਰਿਤ 'ਚ ਹੈ। ਲੇਕਿਨ ਬਦਕਿਸਮਤੀ ਹੈ ਸਟੇਟ ਦੀ ਜਾਂ ਦੇਸ਼ ਦੀ ਕਿ ਸਾਡੀ ਜਿਹੜੀ ਸਭ ਤੋਂ ਅਹਿਮ ਲੈਂਗੁਏਜ ਹੈ, ਉਹਨੂੰ ਹੌਲੀ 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 ਖਤਮ ਕੀਤਾ ਜਾ ਰਿਹਾ ਹੈ। ਜਦੋਂ ਮੈਕੌਲੇ ਆਇਆ, ਮੈਕੌਲੇ ਨੇ ਦੇਖਿਆ ਕਿ ਵੀ ਇਹ ਐਡੀ ਕਿਹੜੀ ਗੱਲ ਹੈਗੀ ਹੈ ਵੀ ਇਹ ਐਡੇ ਜ਼ਬਰਦਸਤ ਇੱਕ ਜੁੱਟ ਨੇ ਆਪਸ ਦੇ ਵਿੱਚ, ਕੋਈ ਜਾਤ ਪਾਤ ਨਹੀਂ ਸੀਗਾ। ਸਾਡੇ 'ਚ ਚਾਰ ਵਰਨ ਹੈ, ਸਾਡੇ 'ਚ ਕੋਈ ਜਾਤ ਨਹੀਂ ਹੈ। ਕਰਮ ਪ੍ਰਧਾਨ ਸਾਡਾ ਸਮਾਜ ਹੈ। ਜਿਹੜਾ ਵਧੀਆ ਕੰਮ ਕਰਦਾ ਵਾ, ਜਿਹੜੇ ਮਰਜ਼ੀ ਪਰਿਵਾਰ 'ਚ ਜੰਮਿਆ, ਉਹਦੇ ਕੰਮ ਵਧੀਆ, ਉਹ ਬ੍ਰਾਹਮਣ ਹੈ, ਹੈਨਾ? ਜੇ ਮੈਂ ਬ੍ਰਾਹਮਣ ਪਰਿਵਾਰ 'ਚ ਜੰਮਿਆ, ਮੇਰੇ ਕੰਮ ਨੀਚ ਹੈ ਤੇ ਮੈਂ ਨੀਚ ਆ।
ਨੀਚ ਹੈ, ਵਾਹ ਜੀ।
ਸਾਡਾ ਹੈਗਾ ਵਰਨ ਪ੍ਰਧਾਨ, ਨਾ ਕਿ ਸਾਡੀਆਂ ਕਾਸਟਾਂ। ਉਹਨਾਂ ਨੇ ਕੀ ਕੀਤਾ? ਉਹਨਾਂ ਜਦੋਂ ਉਹਨਾਂ ਦੇਖਿਆ ਨਾ ਵੀ ਇਹ ਗੱਲ ਕੀ ਹੈ, ਉਹਨਾਂ ਨੇ ਦੇਖੇ ਸਾਡੇ ਗੁਰੂਕੁਲ। ਉਹ ਕਹਿੰਦੇ ਗੁਰੂਕੁਲ ਦੇ ਵਿੱਚ ਭਗਵਾਨ ਕ੍ਰਿਸ਼ਨ ਜਿਹੜੇ ਰਾਜਾ ਮਹਾਰਾਜਾ, ਉਹ ਵੀ ਉੱਥੇ ਹੀ ਪੜ੍ਹਦੇ ਆ, ਗਰੀਬ ਸੁਦਾਮਾ ਵੀ ਉੱਥੇ ਹੀ ਪੜ੍ਹਦਾ ਪਿਆ ਵਾ। ਅਸਲ ਦੇ ਵਿੱਚ ਅਮੀਰੀ ਔਰ ਗਰੀਬੀ ਦਾ ਜਿਹੜਾ ਗੈਪ ਹੈ, ਇਹ ਗੁਰੂਕੁਲ 'ਚ ਜਦੋਂ ਬੱਚਾ ਪੜ੍ਹਨਾ ਸ਼ੁਰੂ ਕਰਦਾ, ਇਹ ਉਦੋਂ ਹੀ ਖਤਮ ਕਰ ਦਿੰਦੇ ਨੇ। ਜਾਤ ਪਾਤ ਦਾ ਵੀ ਖਤਮ ਕਰਤਾ। ਜੇ ਅੱਜ ਦੀ ਡੇਟ 'ਚ ਦੇਖੀਏ ਤੇ ਭਗਵਾਨ ਕ੍ਰਿਸ਼ਨ OBC 'ਚ ਆ ਜਾਂਦੇ ਨੇ, ਸੁਦਾਮਾ ਬ੍ਰਾਹਮਣ ਆ ਜਾਂਦੇ ਨੇ। ਮਤਲਬ ਜਾਤ ਪਾਤ ਵੀ ਖਤਮ ਕਰਤੀ। ਚਾਹੇ ਉਹ ਰਾਜੇ ਦਾ ਬੇਟਾ ਹੈ, ਚਾਹੇ ਉਹ ਗਰੀਬ ਦਾ ਬੇਟਾ ਹੈ, ਦੋਨਾਂ ਨੇ ਆਪਣੇ ਗੁਰੂ ਦੇ ਆਸ਼ਰਮ 'ਚ ਜੇ ਉਹ ਸਵੇਰੇ 4 ਵਜੇ ਉੱਠਦਾ, ਰਾਜੇ ਦੇ ਬੇਟੇ ਨੂੰ ਵੀ 4 ਵਜੇ ਉੱਠਣਾ ਪੈਣਾ। ਜੇ ਉਹ ਉੱਥੇ ਗੁਰੂਕੁਲ 'ਚ ਝਾੜੂ ਲਗਾਉਂਦਾ ਤੇ ਰਾਜੇ ਦੇ ਬੇਟੇ ਨੂੰ ਵੀ, ਚੱਕਰਵਰਤੀ ਸਮਰਾਟ ਦੇ ਬੇਟੇ ਨੂੰ ਵੀ। ਮਤਲਬ ਨਾ ਜਾਤ ਪਾਤ, ਨਾ ਅਮੀਰੀ ਗਰੀਬੀ, ਨਾ ਉੱਚ, ਇਹ ਸਾਰੀਆਂ ਚੀਜ਼ਾਂ ਸਾਡੇ ਗੁਰੂਕੁਲ ਖਤਮ ਕਰਦੇ ਸੀ। ਔਰ ਮੈਕੌਲੇ ਨੇ ਇੱਕ ਪੂਰੀ ਰਣਨੀਤੀ ਦੇ ਨਾਲ ਸਾਡੇ ਗੁਰੂਕੁਲ ਖਤਮ ਕੀਤੇ। ਸਾਡੀ ਮੂਲ ਲੈਂਗੁਏਜ ਕੀ ਸੀ? ਸੰਸਕ੍ਰਿਤ। ਸਾਡੇ ਸਕੂਲਾਂ 'ਚ ਅੱਜ ਪੰਜਾਬ ਦੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਸਕੂਲ ਦੇ ਵਿੱਚ ਸੰਸਕ੍ਰਿਤ ਦਾ ਟੀਚਰ ਹੋਏਗਾ।
ਨਹੀਂ ਹੈ।
ਇਹ ਸਾਡੀ ਲੜਾਈ ਹੈ, ਇੱਥੋਂ ਹੀ ਲੜਾਈ ਸ਼ੁਰੂ ਕਰਨ ਜਾ ਰਹੇ ਹਾਂ। ਮੇਨ ਦੇਖੋ, ਸਰਕਾਰਾਂ ਕੋਲੋਂ ਕੋਈ ਚੀਜ਼ ਮੰਗਣਾ ਲੈਣਾ ਉਹ ਇੱਕ ਅਲੱਗ ਚੀਜ਼ ਆ, ਇਹ ਸਮਾਜਿਕ ਸਿਸਟਮ ਹੈ। ਲੇਕਿਨ ਜਿੱਥੇ ਸਾਡੇ ਚੋਟ ਹੁੰਦੀ ਪਈ ਹੈ, ਜਿੱਥੋਂ ਅਸੀਂ ਕਮਜ਼ੋਰ ਹੁੰਦੇ ਪਏ ਹਾਂ, ਜਿੱਥੋਂ ਇੱਕ ਇਹ ਨਹੀਂ ਦੱਸਦੇ ਹੈਗੇ ਕਿ ਨੌਵੀਂ ਪਾਤਸ਼ਾਹੀ, 10ਵੀਂ ਪਾਤਸ਼ਾਹੀ, ਉਹਨਾਂ ਦੇ ਨਾਲ ਬ੍ਰਾਹਮਣਾਂ ਨੇ ਪੋਟੇ ਪੋਟੇ ਕਟਾ ਲਏ, ਉਹ ਨਹੀਂ ਦੱਸਦੇ। ਇੱਕ ਫੈਬਰੀਕੇਟਰ ਕਰੈਕਟਰ ਕੱਢ ਕੇ ਲੈਣ ਦਾ ਗੰਗੂ ਦਾ, ਜਦ ਕਿ ਕਿਸੇ ਸਿੱਖ ਇਤਿਹਾਸ ਦੇ ਵਿੱਚ ਉਹਦਾ ਕੋਈ ਜ਼ਿਕਰ ਹੀ ਹੈ ਨਹੀਂਗਾ।
ਉਹਨੂੰ ਵਾਰਿਆ ਜਾਂਦਾ,
ਉਹ ਸਿਰਫ ਇਸ ਕਰਕੇ ਹੈ ਕਿ ਕਿਸੇ ਤਰੀਕੇ ਬ੍ਰਾਹਮਣਾਂ ਨੂੰ ਡਿਮੋਰਲਾਈਜ਼ ਕੀਤਾ ਜਾਏ। ਲੇਕਿਨ ਕਿਉਂਕਿ ਬ੍ਰਾਹਮਣ ਹਮੇਸ਼ਾ ਦਾ ਹਥਿਆਰ ਐਜੂਕੇਸ਼ਨ ਰਿਹਾ ਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਉਹਨਾਂ ਨੂੰ ਉਹਨਾਂ ਦੇ ਰਿਸ਼ੀਆਂ ਮੁਨੀਆਂ ਦੇ ਦਿੱਤੇ ਹੋਏ ਗ੍ਰੰਥਾਂ ਨੂੰ ਪੜ੍ਹਨ ਵਾਸਤੇ, ਉਹਨੂੰ ਜੀਵਨ ਚ ਉਤਾਰਨ ਵਾਸਤੇ, ਆਪਣੇ ਦਿਮਾਗ ਚ ਉਤਾਰਨ ਵਾਸਤੇ ਸੰਸਕ੍ਰਿਤ ਲੈਂਗੁਏਜ ਨੂੰ ਪੰਜਾਬ ਦੇ ਵਿੱਚ 6ਵੀਂ ਤੋਂ ਰੈਗੂਲਰ ਕਰਨ ਦੀ ਮੰਗ ਕਰਾਂਗੇ। ਜਿਹੜਾ ਸਟੂਡੈਂਟ ਚਾਹੁੰਦਾ ਪੜ੍ਹੇ। ਇਸ ਪਹਿਲੀ ਮੰਗ ਸਾਡੀ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਸਾਹਿਬ ਤੋਂ ਇਹ ਹੋਏਗੀ ਕਿ ਸਾਡੀ ਲੈਂਗੁਏਜ ਰੈਗੂਲਰ ਕੀਤੀ ਜਾਵੇ। ਦੂਸਰੀ ਚੀਜ਼, ਧਰਮ ਦੀ ਰੱਖਿਆ ਦਾ ਸਭ ਤੋਂ ਪਹਿਲਾ ਜਿਹੜਾ ਹਥਿਆਰ ਹੈ, ਉਹ ਸਾਡੇ ਮੰਦਿਰਾਂ 'ਚ ਬੈਠੇ ਬ੍ਰਾਹਮਣ ਹੈ, ਜਿਨ੍ਹਾਂ ਨੇ ਦੱਸਣਾ ਪੂਜਾ ਪੱਧਤੀ ਦਾ ਫਾਰਮੂਲਾ। ਲੇਕਿਨ ਪ੍ਰੋਬਲਮ ਕੀ ਹੈ? ਇੱਕ ਤਾਂ ਤਨਖਾਹ 4000 5000, ਦੂਜਾ ਜਦੋਂ ਪ੍ਰਧਾਨ ਜੀ ਨਾਰਾਜ਼ ਹੋ ਗਏ, ਪੰਡਿਤ ਜੀ ਨੂੰ ਕੱਢਤਾ। ਉਹ ਜੇ ਪੰਡਿਤ ਜੀ ਜਿਹੜੇ ਧਰਮ ਨੂੰ ਲੈ ਕੇ ਚੱਲਦੇ ਪਏ, ਜੇ ਉਹਨਾਂ ਦਾ ਫਿਊਚਰ ਹੀ ਨਹੀਂ ਸੇਫ, ਉਹਨਾਂ ਦੇ ਪਰਿਵਾਰ ਦਾ ਫਿਊਚਰ ਨਹੀਂ ਸੇਫ ਹੈ, ਆਰਥਿਕ ਤੌਰ ਤੇ ਕਮਜ਼ੋਰ ਹੈ, ਉਹ ਕਿਉਂ ਉਹ ਕਿਸੇ ਨੂੰ ਨਾਰਾਜ਼ ਹੀ ਨਹੀਂ ਕਰਨਾ ਚਾਹੁੰਦੇ ਵੀ ਭਾਈ ਤੂੰ ਨਾ ਗਲਤ ਢੰਗ ਨਾਲ ਪੂਜਾ ਕਰ। ਉਹਦਾ ਸਮਾਜ ਦੇ ਵਿੱਚ ਇੱਕ ਨੈਗੇਟਿਵ ਪ੍ਰਭਾਵ ਜਾ ਰਿਹਾ। ਮੰਦਿਰਾਂ 'ਚ ਬੈਠੇ ਬ੍ਰਾਹਮਣਾਂ ਦੀ ਜਿਹੜੀ ਘੱਟੋ ਘੱਟ ਜਿਹੜੀ ਉਹਨਾਂ ਦੀ ਪੇ ਹੈਗੀ, ਤਨਖਾਹ ਹੈਗੀ ਹੈ, ਉਹ ਡੀਸੀ ਰੇਟ ਤੇ ਘੱਟੋ ਘੱਟ ਹੋਣੀ ਚਾਹੀਦੀ ਹੈ ਹਰ ਮੰਦਰ ਦੇ ਪੰਡਿਤ ਜੀ ਦੀ। ਹੋਰ ਵੀ ਜਿਹਨਾਂ ਨੂੰ ਦੇਣੀ ਦੇਣ, ਆਪਾਂ ਤਾਂ ਆਪਣੀ ਗੱਲ ਕਰਦੇ ਪਏ। ਔਰ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਬ੍ਰਾਹਮਣਾਂ ਦਾ ਐਜੂਕੇਸ਼ਨ ਦਾ ਜਿਹੜਾ ਸਿਸਟਮ ਹੈਗਾ, ਉਹਦੇ ਆਧਾਰ ਜਿਹੜਾ ਹੈਗਾ ਵਾ, ਉਹਦਾ ਆਰਕਸ਼ਣ ਦਿੱਤਾ ਜਾਵੇ ਆਰਥਿਕ ਆਧਾਰ ਦੇ ਉੱਤੇ। ਜੇ ਬ੍ਰਾਹਮਣ ਗਰੀਬ ਹੈ, ਉਸ ਗਰੀਬ ਦੇ ਬੱਚੇ ਨੂੰ ਵੀ ਬਾਕੀ ਕਾਸਟਾਂ ਦੀ ਤਰ੍ਹਾਂ ਜਿਨ੍ਹਾਂ ਨੂੰ ਆਰਕਸ਼ਣ ਮਿਲਦਾ ਪਿਆ, ਉਹਨਾਂ ਦੇ ਆਧਾਰ ਦੇ ਉੱਪਰ ਬ੍ਰਾਹਮਣ ਗਰੀਬ ਹੈ, ਆਰਥਿਕ ਆਧਾਰ ਦੇ ਉੱਪਰ ਉਹਦੇ ਬੱਚੇ ਨੂੰ ਸਿੱਖਿਆ ਦਾ ਪੂਰਾ ਬੈਨੀਫਿਟ ਮਿਲਣਾ ਚਾਹੀਦਾ ਹੈ। ਜੇ ਦੇਸ਼ ਔਰ ਦੇਸ਼ ਦੀ ਸਰਕਾਰ ਜਾਂ ਸਟੇਟ ਦੀ ਸਰਕਾਰ ਬਰਾਬਰ ਸਮਾਜ ਲੈ ਕੇ ਚੱਲਣਾ ਚਾਹੁੰਦੀ ਹੈ, ਜਿਹਦੇ ਚ ਕਾਬਲੀਅਤ ਹੋਏਗੀ, ਜਿਹੜਾ ਪੜ੍ਹਨ ਵਾਲਾ ਹੋਊਗਾ, ਉਹ ਆਪਣੇ ਦਮ ਤੇ ਅੱਗੇ ਆ ਜਾਊਗਾ। ਔਰ ਜਿਨ੍ਹਾਂ ਨੂੰ ਅੱਜ ਆਰਕਸ਼ਣ ਮਿਲਦਾ ਪਿਆ, ਸਰਕਾਰ ਦੇਈ ਜਾਏ ਉਹਨਾਂ ਨੂੰ ਆਰਕਸ਼ਣ, ਅਸੀਂ ਨਹੀਂ ਅਸੀਂ ਕਹਿੰਦੇ ਸਾਰੇ ਜਣੇ ਬਰਾਬਰ ਆ, ਕਿਉਂਕਿ ਸਾਡਾ ਸਮਾਜ ਏਦਾਂ ਦਾ ਵਾ, ਇਹਦੇ ਚ ਸਾਡਾ ਵਾਲਮੀਕੀ ਭਾਈਚਾਰਾ, ਸਾਡਾ ਰਵਿਦਾਸ ਭਾਈਚਾਰਾ, ਸਾਡੇ ਬਾਕੀ ਭਾਈਚਾਰੇ, ਜਿੱਥੇ ਜ਼ਰੂਰਤ ਹੈ ਉਹਨਾਂ ਨੂੰ ਮਿਲਣਾ। ਲੇਕਿਨ ਇੱਕ ਪਰਿਵਾਰ 'ਚ ਚਾਰ ਬੰਦੇ ਨੇ, ਚਾਰੋਂ ਸਰਕਾਰੀ ਨੌਕਰੀ ਤੇ ਨੇ, ਅਗਰ ਉੱਥੇ ਵੀ ਆਰਕਸ਼ਣ ਮਿਲਦਾ ਪਿਆ ਵਾ, ਤੇ ਉਹ ਕਿਤੇ ਨਾ ਕਿਤੇ ਜਿਹੜਾ ਦੂਜਾ ਸਮਾਜ ਹੈ, ਜਿਹੜਾ ਆਰਥਿਕ ਰੂਪ 'ਚ ਹੈ ਸਵਰਨ ਹੈ ਲੇਕਿਨ ਆਰਥਿਕ ਰੂਪ 'ਚ ਕਮਜ਼ੋਰ ਹੈ, ਉਹਦਾ ਅਧਿਕਾਰ ਤਹਿਸ ਨਹਿਸ ਕੀਤਾ ਜਾ ਰਿਹਾ, ਉਹਨੂੰ ਬਰਬਾਦ ਕੀਤਾ ਜਾ ਰਿਹਾ।
ਉਹ ਵੀ ਆਰਕਸ਼ਣ ਲੈ ਰਿਹਾ। ਜ਼ਰੂਰਤਮੰਦ ਹੈ ਉਹ।
ਇਹ ਸਾਡੀ ਜਿਹੜੀਆਂ ਮੈਂ ਤੁਹਾਨੂੰ ਦੋ ਤਿੰਨ ਮੰਗਾਂ ਰੱਖੀਆਂ, ਦੱਸੀਆਂ ਵੈ, ਇਹ ਸਰਕਾਰ ਦੇ ਨਾਲ, ਮੁੱਖ ਮੰਤਰੀ ਸਾਹਿਬ ਨਾਲ ਬੈਠ ਕੇ ਇਹਦੇ ਉੱਤੇ ਗੱਲਬਾਤ ਕਰਾਂਗੇ। ਬਾਕੀ ਜਦੋਂ ਸਮਾਜ ਇਕੱਠਾ ਹੋ ਜਾਂਦਾ ਜੀ, ਫਿਰ ਕੋਈ ਵੀ ਸਰਕਾਰ ਹੋਵੇ, ਪਾਰਟੀ ਹੋਵੇ, ਉਹਨੂੰ ਸਮਾਜ ਦੀ ਗੱਲ ਸੁਣਨੀ ਪੈਂਦੀ ਹੈ।
ਜੀ ਸ਼ਾਰਦਾ ਸਾਹਿਬ, ਤੁਸੀਂ ਸਰਕਾਰ ਚੋਂ ਇਸ ਟਾਈਮ ਸਰਕਾਰ ਵੱਲੋਂ ਨੋਮੀਨੇਸ਼ਨ ਹੋਈ ਹੈ, ਨੋਮੀਨੇਟ ਕੀਤਾ ਗਿਆ ਹੈ, ਵੱਡਾ ਜ਼ਿੰਮੇਵਾਰੀ ਦਿੱਤੀ ਹੈ।
ਜੀ
ਪੰਜਾਬ ਦੇ ਨੌਜਵਾਨ ਨੇ ਜਿਹੜੇ ਅੱਜ ਨਸ਼ੇ 'ਚ ਗਲਤਾਨ ਸਾਡੀ ਜਵਾਨੀ ਹੋ ਰਹੀ ਹੈ, ਜਾਂ ਜਿਹੜੇ ਚੰਗੇ ਪੜ੍ਹ ਲਿਖ ਕੇ ਕੁਝ ਫੋਰਨ 'ਚ ਜਾ ਰਹੇ ਹੈ, ਕੋਈ ਇਦਾਂ ਦੀ ਸਟ੍ਰੈਟਜੀ ਸਰਕਾਰ ਤੱਕ ਪਹੁੰਚਾਉਣੀ ਹੈ? ਵੈਸੇ ਤਾਂ ਪਹਿਲੇ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ ਆਪਣੇ ਲੈਵਲ ਤੇ, ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਹੈ, ਇਹ ਐਸੀਆਂ ਫਿਰ ਤੁਸੀਂ ਕੀ ਚਾਹੁੰਦੇ ਹੋ ਵੀ ਸਾਡੇ ਜਿਹੜੇ ਨੌਜਵਾਨ ਇੱਥੇ ਰਹਿ ਕੇ ਕੰਮ ਵੀ ਕਰਨ ਤੇ ਨਸ਼ਿਆਂ ਤੋਂ, ਕੁਰੀਤੀਆਂ ਤੋਂ ਬਚਣ ਵੀ?
ਜੀ ਜੀ ਜੀ। ਦੇਖੋ, ਜਿਹੜੇ ਸੰਸਕਾਰ ਹੈ ਨਾ ਤੁਹਾਡੇ, ਜਿਹੜੇ ਪਰਿਵਾਰ ਤੋਂ ਮਿਲੇ ਹੋਏ ਸੰਸਕਾਰ ਹੈਗੇ ਨੇ, ਉਹ ਸਾਰੀ ਜ਼ਿੰਦਗੀ ਜੀਵਨ ਤੋਂ ਲੈ ਕੇ ਮਰਨ ਤੱਕ ਉਹਨਾਂ ਸੰਸਕਾਰਾਂ ਦਾ ਪ੍ਰਭਾਵ ਰਹਿੰਦਾ ਪੰਜਾਬ ਨੇ ਐਕਚੁਅਲ ਦੇ ਵਿੱਚ ਜਦੋਂ ਦੇ ਅਸੀਂ ਆਜ਼ਾਦ ਹੋਏ ਆ ਜਾਂ ਆਜ਼ਾਦੀ ਤੋਂ ਪਹਿਲੇ ਬਾਰਡਰ ਸਟੇਟ ਹੋਣ ਕਰਕੇ ਪੰਜਾਬ ਹਮੇਸ਼ਾ ਨਿਸ਼ਾਨੇ ਤੇ ਰਿਹਾ ਦੁਸ਼ਮਣਾਂ ਦੇ।
ਜੀ। ਹਾਂ।
ਬਾਰਡਰ ਸਟੇਟ ਹੋਣ ਕਰਕੇ ਇਹ ਜਿਹੜੀ ਡਰੱਗਸ ਤਸਕਰੀ ਹੈ, ਇਹਨੇ ਪੰਜਾਬ ਦੇ ਵਿੱਚ ਕੁਝ ਸਰਕਾਰਾਂ ਦੀ ਕਮਜ਼ੋਰੀ ਰਹੀ ਹੈ।
ਹੂੰ ਹੂੰ
ਆ ਤੁਸੀਂ ਦੇਖ ਲਓ, ਆ ਜਿਹੜੇ ਪਿਛਲੇ ਦਿਨਾਂ ਵਿੱਚ ਤੁਸੀਂ ਆ ਗੈਂਗਸਟਰ ਮੁੰਡੇ ਕਿਸੇ ਦੇ ਘਰ ਤੇ ਗੋਲੀ ਚਲਾਤੀ, ਕਿਸੇ ਦੇ ਫੈਕਟਰੀ 'ਚ ਚਲਾਤੀ, ਉਹ ਪੈਸੇ ਕਿੰਨੇ ਮਿਲਦੇ ਆ ਉਹਨਾਂ ਨੂੰ? 5000, 10,000, 20,000।
ਜੀ।
ਤੇ ਜਿਹੜਾ ਉਹਨਾਂ ਦਾ ਬੌਸ ਹੈ ਅਮਰੀਕਾ, ਕੈਨੇਡਾ, ਇੱਥੋਂ ਭੱਜ ਕੇ ਗਿਆ ਹੈ ਜਾਲੀ ਵੀਜ਼ੇ ਤੇ, ਉਹ ਉੱਥੇ ਬੈਠਾ 2-2 ਕਰੋੜ, ਕਰੋੜ ਕਰੋੜ, 50-50 ਲੱਖ ਲਈ ਜਾਂਦਾ।
ਫਰੌਤੀਆਂ ਮੰਗਦੇ ਆ।
ਜਦੋਂ ਪਰਿਵਾਰ ਦਾ ਬੱਚਾ police ਦੇ ਨਾਲ ਮੁਕਾਬਲੇ 'ਚ ਮਾਰਿਆ ਜਾਂਦਾ ਹੈ ਜਾਂ ਇੰਜਰਡ ਹੋ ਜਾਂਦਾ ਹੈ, ਉਹਦੀ ਤੇ ਪੱਟੀ ਤੱਕ ਦੇ ਪੈਸੇ ਨਹੀਂ ਕੋਈ ਦੇਣ ਨੂੰ ਤਿਆਰ ਹੁੰਦਾ। ਉਹ ਕਹਿੰਦਾ ਹੁਣ ਤੇਰਾ ਕੰਮ ਖਤਮ ਹੋ ਗਿਆ, ਤੂੰ ਪਿੱਛੇ, ਅਸੀਂ ਨਵਾਂ ਲੱਭਦੇ ਹਾਂ।
ਜੀ।
ਇਹ ਸਾਡੇ ਨੌਜਵਾਨਾਂ ਨੂੰ ਵੀ ਸਮਝਣਾ ਪਊਗਾ ਵੀ ਤੁਹਾਡਾ ਜਿਹੜਾ ਕੀਮਤੀ ਬਲੱਡ ਹੈਗਾ, ਇਹ ਤੁਹਾਡਾ ਆਪਣੇ ਮਾਂ ਦੇ ਵਾਸਤੇ, ਤੁਹਾਡੇ ਬਾਪ ਦੇ ਵਾਸਤੇ, ਤੁਹਾਡੀਆਂ ਭੈਣਾਂ ਵਾਸਤੇ, ਸਮਾਜ ਦੇ ਵਾਸਤੇ ਹੈ, ਨਾ ਕਿ ਇਹ ਸੜਕਾਂ ਤੇ ਡੁੱਲਣ ਵਾਸਤੇ ਹੈ।
ਸਮਾਜ
ਅੱਜ ਸਾਡੇ ਬੱਚੇ ਸੜਕਾਂ ਤੇ ਨਸ਼ੇ ਦੇ ਟੀਕੇ ਲਾ ਲਾ ਕੇ ਅਗਰ ਡਿੱਗਦੇ ਪਏ, ਮਰਦੇ ਪਏ ਆ, ਜਾਂ ਸਾਡੇ ਬੱਚੇ ਕੋਈ ਝੰਡਾ ਲਹਿਰਾਉਣ ਦੇ ਦੇਸ਼ ਦੇ ਐਂਟੀ ਜਾ ਕੇ ਕੋਈ ਹਰਕਤ ਕਰਨ ਦਾ, ਸਮਾਜ ਦੇ ਐਂਟੀ ਜਾ ਕੇ ਲਾਲਚ ਦੇ ਚੱਕਰ 2-4 ਹਜ਼ਾਰ ਰੁਪਏ ਤੇ। ਪੰਜਾਬ ਬਹੁਤ ਖੂਬਸੂਰਤ ਸਟੇਟ ਹੈ ਜੀ, ਇੱਥੇ ਕੋਈ ਭੁੱਖਾ ਨਹੀਂ ਸੋ ਸਕਦਾ। ਜਿਹੜਾ ਨਹੀਂ ਵੀ ਕਮਾ ਸਕਦਾ ਨਾ, ਉਹਦੇ ਵਾਸਤੇ ਵੀ ਮੰਦਰ ਗੁਰਦੁਆਰਿਆਂ 'ਚ ਹਰ ਵੇਲੇ ਜੈ ਜੈਕਾਰ ਹੁੰਦੀ ਹੈ। ਇਸ ਕਰਕੇ ਮਿਹਨਤ ਵੱਲ ਧਿਆਨ ਦੇਣ। ਜਦੋਂ ਲੱਗੇ ਕਿ ਵੀ ਮੈਨੂੰ ਕਿਤੇ ਨਸ਼ੇ ਦਾ ਸ਼ੌਂਕ ਪੈਣ ਲੱਗਾ ਜਾਂ ਮੈਨੂੰ ਮਾੜੀ ਕੋਈ ਸੋਹਬਤ ਮਿਲਦੀ ਪਈ, ਆਪਣੀ ਮਾਂ ਨੂੰ ਤੇ ਆਪਣੇ ਪਿਤਾ ਨੂੰ ਦੇਖ ਲੈਣ ਕਿ ਵੀ ਸਭ ਤੋਂ ਪਹਿਲਾਂ ਨਿਸ਼ਾਨਾ ਤੁਹਾਡੇ ਨਸ਼ੇ ਦੇ ਉਹਨਾਂ ਨੇ ਬਣਨਾ ਹੈ। ਔਰ ਜੇਕਰ ਤੁਸੀਂ crime ਵੱਲ ਜਾਂਦੇ ਹੋ, ਅੱਜ ਵੀ ਤੁਸੀਂ ਦੇਖਿਆ ਹੋਣਾ ਡੀਜੀਪੀ ਸਾਹਿਬ ਨੇ ਬਿਲਕੁਲ ਕਲੀਅਰ ਕਰ ਕਹਿਤਾ ਵਾ, ਇਹ ਜਿਹੜੇ ਬਾਹਰ ਜਾ ਕੇ ਭੱਜ ਕੇ ਉੱਥੋਂ ਬੱਚਿਆਂ ਦੇ ਹੱਥ 'ਚ ਪਿਸਤੌਲਾਂ ਫੜਾ ਕੇ ਉਹਨਾਂ ਤੋਂ ਫਾਇਰਿੰਗ ਕਰਾਉਂਦੇ ਪਏ ਆ, ਹੁਣ ਪੰਜਾਬ police ਆਪਣੀ ਆਈ ਤੇ ਆ ਗਈ ਹੈ। ਸਰਕਾਰ ਨੇ ਕਲੀਅਰ ਕੱਟ ਇੰਸਟਰਕਸ਼ਨਸ ਦਿੱਤੀਆਂ। ਮੈਂ ਉਹਨਾਂ ਸਾਰੇ ਯੰਗਸਟਰ ਬੱਚਿਆਂ ਨੂੰ ਜਿਹੜੇ ਕਿਸੇ ਕੇਸ 'ਚ ਹੋਣ ਕਰਕੇ ਬਾਹਰ ਭੱਜੇ ਫਿਰਦੇ ਆ, ਫਰਾਰੀ ਕੱਟ ਰਹੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵਾਇਆ ਡੀਜੀਪੀ ਸਾਹਿਬ, ਵਾਇਆ ਸਮਾਜ ਦੇ ਉਹਨਾਂ ਦੇ ਜਿਹੜੇ ਏਰੀਏ ਦੇ ਮਿਨਿਸਟਰ ਹੈ ਜਾਂ ਐਮਐਲਏਜ਼ ਨੇ ਸਾਡੇ, ਨਹੀਂ ਤਾਂ ਅਸੀਂ ਬੈਠੇ ਆ, ਸਾਡੇ ਕੋਲ ਆਓ, ਜੋ ਤੁਸੀਂ crime ਕੀਤਾ ਉਹਦੀ ਸਜ਼ਾ ਮਿਲੂਗੀ, ਤੁਹਾਨੂੰ ਪੇਸ਼ ਕਰਾਵਾਂਗੇ। ਅੱਗਿਓਂ ਤੁਸੀਂ ਆਪਣੀ ਜ਼ਿੰਦਗੀ ਆਪਣੇ ਪਰਿਵਾਰ ਲਈ, ਆਪਣੇ ਸਮਾਜ ਲਈ, ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਜੀਓਗੇ। ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ, ਨਹੀਂ ਤਾਂ ਪੰਜਾਬ police ਦੀ ਗੋਲੀ ਚਾਹੇ ਲੱਤ 'ਚ ਵੱਜੇ, ਚਾਹੇ ਹਿੱਕ 'ਚ ਵੱਜੇ।
ਤਿਆਰ ਹੈ।
ਉਹ ਤਾਂ ਫਿਰ ਹੁਣ ਦੇਖੋ, ਪੰਜਾਬ ਨੂੰ ਡਿਸਟਰਬ ਤਾਂ ਰੱਖਣਾ ਨਹੀਂ। ਤੁਸੀਂ ਰਾਤ ਨੂੰ ਕਿਸੇ ਸੁੱਤੇ ਪਏ ਦੇ ਘਰ 'ਚ ਬੱਚਾ ਸੁੱਤਾ ਪਿਆ ਤੇ ਗੋਲੀਆਂ ਚਲਾ ਦਿਓ ਤੇ ਉਹ ਸਾਰੀ ਰਾਤ ਸਹਿਕਦੇ ਰਹਿਣ, ਇਹ ਨਹੀਂ ਹੋਣਾ। ਉਹ ਤੁਹਾਨੂੰ punjab sarkar ਨੇ, ਮਾਨਯੋਗ ਸੀਐਮ ਸਾਹਿਬ ਨੇ ਵੀ ਡੀਜੀਪੀ ਸਾਹਿਬ ਨੂੰ ਕਲੀਅਰ ਕੱਟ ਇੰਸਟਰਕਸ਼ਨ ਦਿੱਤੀ ਹੈ।
ਸ਼ਾਰਦਾ ਸਾਹਿਬ, ਅਖੀਰ ਦੇ ਵਿੱਚ ਬ੍ਰਾਹਮਣ ਸਮਾਜ ਲਈ ਕੋਈ ਖਾਸ ਸੰਦੇਸ਼, ਕਿਹੜੇ ਦਿਨ ਤੁਸੀਂ ਇੱਥੇ ਬੈਠੋਗੇ ਇਸ ਆਫਿਸ ਦੇ ਵਿੱਚ ਜੋ ਸਰਕਾਰ ਵੱਲੋਂ ਦਿੱਤਾ ਗਿਆ, ਜਾਂ ਲੁਧਿਆਣੇ ਤੁਹਾਡੀ ਰਿਹਾਇਸ਼ ਹੈ, ਉੱਥੇ ਵੀ ਦਫ਼ਤਰ ਹੈ? ਪੁਰਾਣੇ ਸਮੇਂ ਤੋਂ ਤੁਸੀਂ ਜਿਵੇਂ ਪੱਤਰਕਾਰਤਾ ਨਾਲ ਜੁੜੇ ਹੋਏ ਹੋ, ਸਮਾਜ ਸੇਵਾ ਦੇ ਕੰਮ ਕਰ ਰਹੇ ਹੋ, ਹਰ ਸਾਲ ਉੱਥੇ ਸ਼ੋਭਾ ਯਾਤਰਾ ਵੀ ਨਿਕਲਦੀ ਹੈ ਜਿਹਦੇ ਵਿੱਚ ਲੱਖਾਂ ਹੀ ਬੰਦਾ ਇਕੱਠਾ ਹੁੰਦਾ ਹੈ, ਤੇ ਉਹਦੇ ਬਾਰੇ ਲੋਕਾਂ ਨੂੰ ਸਮਾਜ ਕੀ ਕਹਿਣਾ, ਜਿਹੜੇ ਸਮਾਜ ਦੇ ਬ੍ਰਾਹਮਣ ਸਮਾਜ ਆ ਵੀ ਇੱਥੇ ਮਿਲ ਸਕਦੇ ਆ, ਉੱਥੇ ਮਿਲ ਸਕਦੇ, ਕੀ ਸਮਾਂ ਰੱਖਿਆ ਜਾਊਗਾ?
ਬ੍ਰਾਹਮਣ ਸਮਾਜ ਨੂੰ, ਮੈਂ ਪੰਜਾਬ ਦੇ ਬ੍ਰਾਹਮਣ ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਮੋਹਾਲੀ 68 ਸੈਕਟਰ 'ਚ ਫੋਰੈਸਟ ਆਫਿਸ ਹੈ, ਉਹਦੇ ਪੰਜਵੀਂ ਫਲੋਰ ਦੇ ਉੱਪਰ ਟਾਵਰ ਨੰਬਰ 5 'ਚ ਬ੍ਰਾਹਮਣ ਵੈਲਫੇਅਰ ਬੋਰਡ ਦਾ ਦਫ਼ਤਰ ਹੈ, ਜਿੱਥੇ ਤੁਸੀਂ ਮੰਗਲਵਾਰ ਨੂੰ ਤੇ ਸ਼ੁੱਕਰਵਾਰ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਨੂੰ ਮਿਲ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ। ਉਸ ਤੋਂ ਇਲਾਵਾ ਲੁਧਿਆਣੇ ਭਾਰਤ ਨਗਰ ਚੌਂਕ ਗੁਲਮੋਹਰ ਹੋਟਲ ਦੇ ਬਿਲਕੁਲ ਐਡਜੋਇਨਿੰਗ ਮੇਰਾ ਆਫਿਸ ਹੈਗਾ ਵਾ। ਬਾਕੀ ਦਿਨ ਮੈਂ ਉੱਥੇ ਮਿਲਦਾ ਵਾਂ। ਇਸ ਤੋਂ ਇਲਾਵਾ ਤੁਸੀਂ ਮੇਰਾ ਨੰਬਰ ਨੋਟ ਕਰ ਸਕਦੇ ਹੋ, 9876900073 ਮੇਰਾ ਨੰਬਰ ਹੈ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਦਿੱਕਤ ਹੈ, ਕੋਈ ਕੰਮ ਨਹੀਂ ਹੋ ਰਿਹਾ, ਤੁਸੀਂ ਸੰਪਰਕ ਕਰੋ, ਲੇਕਿਨ ਸਭ ਤੋਂ ਪਹਿਲਾਂ ਤੁਸੀਂ ਜੁੜੋ, ਕਿਉਂਕਿ ਜੇ ਤੁਸੀਂ ਜੁੜੋਗੇ, ਤੁਸੀਂ ਹੀ ਪੰਜਾਬ ਨੂੰ, ਪੰਜਾਬ ਦੀ ਆਵਾਮ ਨੂੰ ਸਹੀ ਦਿਸ਼ਾ ਦੇ ਸਕਦੇ ਹੋ। ਸਿਆਸਤ ਹੋਵੇ, ਸਮਾਜ ਹੋਵੇ, ਧਰਮ ਹੋਵੇ, ਤਿੰਨੋਂ ਚੀਜ਼ਾਂ ਦੇ ਵਿੱਚ ਅਗਰ ਬ੍ਰਾਹਮਣ ਸਮਾਜ ਲੀਡ ਕਰੇਗਾ ਤੇ ਸਮਾਜ ਨੂੰ ਬਿਲਕੁਲ ਸਹੀ ਸੇਧ ਮਿਲੂਗੀ ਔਰ ਨਿਸ਼ਪਕਸ਼ ਅਸੀਂ ਸਮਾਜ ਦੀ ਸੇਵਾ ਦੇ ਲਈ ਵਚਨਬੱਧ ਹਾਂ। ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਭਰ ਚ ਘੁੰਮ ਕੇ ਆਪਣੇ ਨਾਲ ਜਿੰਨੇ ਬ੍ਰਾਹਮਣ ਸੰਗਠਨ ਨੇ ਅਲੱਗ-ਅਲੱਗ, ਉਹਨਾਂ ਨੂੰ ਵੀ ਇਹੀ ਆਪਣੇ ਨਾਲ ਇਹੀ ਕਹਿ ਕੇ ਜੋੜਦਾ ਪਿਆ ਵਾ ਕਿ ਅਸੀਂ ਸਾਰੇ ਇੱਕ ਝੰਡੇ ਥੱਲੇ ਆਈਏ, ਕਿਉਂਕਿ ਜੇ ਬ੍ਰਾਹਮਣ ਤਾਕਤਵਰ ਹੋਏਗਾ, ਸਮਾਜ ਤਾਕਤਵਰ ਹੋਏਗਾ ਸਨਾਤਨ, ਔਰ ਜੇ ਸਨਾਤਨ ਤਾਕਤਵਰ ਹੋਏਗਾ ਤੇ ਹਿੰਦੁਸਤਾਨ ਤਾਕਤਵਰ ਹੋਏਗਾ।
ਗੱਲਬਾਤ ਕਰਨ ਲਈ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਜੈ ਸ਼੍ਰੀ ਰਾਮ।